ਅੱਜ ਪਹੁੰਚੇ ਆਪਾਂ ਬੱਕਰਾ ਮੰਡੀ ਲਹਿਰਾਂ ਧੂਰਕੋਟ। ਹੁਣੀ ਪਹੁੰਚੇ। ਹਾਂਜੀ, ਹਾਂਜੀ। ਪਹਿਲਾਂ ਤਾਂ ਵਿਊ ਚੈੱਕ ਕਰੋ ਕੇਰਾਂ ਮੰਡੀ ਦਾ। ਇਹ ਮੰਡੀ ਦਾ ਥੋੜ੍ਹਾ ਜਿਹਾ ਥਾਂ ਚੇਂਜ ਹੋ ਗਿਆ। ਤੁਹਾਨੂੰ ਵਿਊ ਦਿਖਾਉਣਾ ਮੈਂ ਰੋਡ ਦਾ। ਮੰਡੀ ਦਾ ਇੱਧਰੋਂ ਥਾਂ, ਪਹਿਲਾਂ ਪੈਲਸ ਦੇ ਨਾਲ ਸੀ ਮੰਡੀ। ਪੈਲਸ ਦਿਖਾ ਦੇਣਾ ਵੀ ਪੈਲਸ ਤੋਂ ਥੋੜ੍ਹੀ ਜਿਹੀ ਹੁਣ ਗਾਹਾਂ ਨੂੰ ਆ ਗਈ ਮੰਡੀ। ਆਹ ਸਾਹਮਣੇ ਪੈਲਸ ਹੈ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਇੱਕ ਮਿੰਟ। ਪਹਿਲਾਂ ਜੁੜ ਵੀਰ, ਆਵਾਜ਼ ਵੀਡੀਓ ਕਲੀਅਰ ਆਈ ਜਾਂਦੀ ਆ? ਮਾੜਾ ਦੱਸਿਓ ਕੇਰਾਂ ਕਮੈਂਟ ਕਰਕੇ ਵੀ ਆਵਾਜ਼ ਵੀਡੀਓ ਕਲੀਅਰ ਆਉਂਦੀ ਆ ਸਾਰਾ ਕੁਝ।
ਉਹ ਸਾਹਮਣੇ ਪੈਲਸ ਆ, ਉਹੀ ਪੈਲਸ ਆ ਜਿਹੜੀ ਦਾ ਆਪਾਂ ਪਹਿਲਾਂ ਪਾਇਆ ਸੀ ਲਾਈਵ, ਉਹਦੇ ਨਾਲ ਆ, ਜਾਣੀ ਹੁਣ ਉਹਦੀ ਆਪੋਜ਼ਿਟ ਹੋ ਗਈ ਮੰਡੀ, ਦੂਸਰੀ ਸਾਈਡ ਤੇ ਜਾ ਵੜੀ। ਹੋਊਗਾ ਕਈ ਵਾਰੀ ਕੋਈ ਮਸਲਾ ਹੁੰਦਾ ਹਨਾ, ਆਪਾਂ ਕਹਿ ਨਹੀਂ ਸਕਦੇ ਕੁਛ ਵੀ, ਕਈ ਵਾਰੀ ਕੋਈ ਮਸਲਾ ਹੋ ਜਾਂਦਾ। ਮਸਲੇ ਕਰਕੇ ਇਹਨਾਂ ਨੇ ਮੰਡੀ ਚੇਂਜ ਕਰਤੀ, ਇੱਧਰ ਨੂੰ ਕਰਤੀ, ਰੋਡ ਤੇ ਦੂਜੀ ਸਾਈਡ ਕਰਤੀ ਰੋਡ ਦੀ। ਪਿੰਡ ਹੈਗਾ ਇਹ ਲਹਿਰਾ ਧੂਰਕੋਟ, ਬਿਲਕੁਲ ਰੋਡ ਦੇ ਉੱਤੇ ਲੱਗਦੀ ਆ, ਲੱਗਦੀ ਉਸੇ ਥਾਂ ਤੇ, ਥੋੜ੍ਹਾ ਜਿਹਾ ਇੱਕ ਜਾਣੀ ਫਰਕ ਹੈ ਪੈਲਸ ਦਾ। ਮੈਂ ਤੁਹਾਨੂੰ ਵਾਰੀ ਵਾਰੀ ਦਿਖਾਈ ਜਾਣਾ ਵੀ ਉਹ ਪੈਲਸ ਆ ਸਾਹਮਣੇ, ਉਹੀ ਜਿਹੜੀ ਪੈਲਸ ਪਿਛਲੇ ਸੋਮਵਾਰ ਦਿਖਾਈ ਸੀ ਆਪਾਂ ਤੁਹਾਨੂੰ, ਉਹ ਪੈਲਸ ਦੇ ਹੁਣ ਆਪੋਜ਼ਿਟ ਦੂਸਰੀ ਸਾਈਡ ਲੱਗਦੀ ਆ ਮੰਡੀ, ਢਾਲ ਤੋਂ ਉਰਾਂ ਨੂੰ ਉਤਰ ਕੇ। ਇੱਧਰ ਰਹਿ ਗਿਆ ਬਠਿੰਡਾ, ਇੱਧਰ ਰਹਿ ਗਿਆ ਆਪਣਾ ਰਾਮਪੁਰਾ। ਤਾਂ ਕਰਕੇ ਮੰਡੀ ਇਹਨਾਂ ਨੇ ਉੱਥੋਂ ਬਾਈਆਂ ਨੇ ਚੱਕ ਕੇ ਇੱਥੇ ਸ਼ਿਫਟ ਕਰਤੀ। ਕਈ ਵਾਰੀ ਕੋਈ ਮਸਲਾ ਹੁੰਦਾ, ਆਪਾਂ ਕਹਿ ਨਹੀਂ ਸਕਦੇ ਹਨਾ, ਕੋਈ ਕਿੱਦਾਂ ਦਾ ਵੀ ਮਸਲਾ ਹੋਵੇ, ਉਹਨਾਂ ਨੂੰ ਪਤਾ ਹੋਊਗਾ। ਵੀ ਮੈਂ ਦੁਬਾਰੇ ਦੁਬਾਰੇ ਤੁਹਾਨੂੰ ਦਿਖਾਈ ਜਾਂਦਾ ਵੀ ਉਹ ਪੈਲਸ ਦੇ ਕੋਲੇ ਹੀ ਆ ਮੰਡੀ, ਕੋਈ ਬਾਹਲੀ ਦੂਰ ਨਹੀਂ ਹੈਗੀ। ਕਮੈਂਟ ਕਰਕੇ ਦੱਸੀ ਜਾਇਓ ਕਰਾਂ ਵੀਰ ਬਣ ਕੇ, ਵੀ ਮੰਨ ਕੇ ਚੱਲੋ ਵੀ ਆਪਣੀ ਵੀਡੀਓ ਕਲੀਅਰ ਆਈ ਜਾਂਦੀ ਆ, ਆਵਾਜ਼ ਕਲੀਅਰ ਆਈ ਜਾਂਦੀ ਆ, ਲਾਈਵ ਵਧੀਆ ਚੱਲੀ ਜਾਂਦਾ, ਕੋਈ ਬਾਹਲਾ ਹਲਦਾ ਹੁਲਦਾ ਤਾਂ ਨਹੀਂ। ਦੱਸ ਦਿਓ, ਨਹੀਂ ਫਿਰ ਲਾਈਵ ਆਪਾਂ ਬੰਦ ਕਰ ਦਾਂਗੇ, ਇਕੱਲੀ ਵੀਡੀਓ ਬਣਾ ਲਾਂਗੇ। ਇਹ ਮੰਡੀ, ਉਹ ਪੈਲਸ ਆ, ਪੈਲਸ ਤੋਂ ਸਾਹਮਣੇ ਇਹ ਇੱਧਰ ਆ ਗਈ। ਆ ਸੀ। ਤੁਹਾਨੂੰ ਪਹਿਲਾਂ ਮੈਂ ਲੋਗੋ ਦਿਖਾ ਦੇਣਾ ਮੰਡੀ ਦਾ। ਇਹਨਾਂ ਨੇ ਬੈਨਰ ਬਣਾਇਆ ਹੋਇਆ ਲੋਗੋ, ਉਹ ਦਿਖਾ ਦੇਣਾ। ਆਹ ਮੰਡੀ ਦਾ ਨਾਂ ਸਾਰਾ ਲਹਿਰਾ ਧੂਰਕੋਟ ਬੱਕਰੀਆਂ ਦੀ ਮੰਡੀ। ਇਹ ਹੈਗੀ ਹੈਗੀ ਮੰਡੀ ਬਿਲਕੁਲ ਇੱਧਰ ਬੋਰਡ ਲੱਗਿਆ ਹੋਇਆ ਫੈਕਟਰੀ ਦਾ, ਸੌਂਤ ਐਗਰੋ ਟੈਕਨੀਕਲ, ਇਹਦਾ ਬੋਰਡ ਲੱਗਿਆ ਹੋਇਆ ਇੱਥੇ, ਜਮਾਂ ਬੋਰਡ ਦੇ ਨਾਲ ਹੈ। ਤੁਹਾਨੂੰ ਮੈਂ ਬੋਰਡ ਵੀ ਦਿਖਾ ਦਿੰਦਾ, ਬੋਰਡ ਦਾ ਵਿਊ ਦਿਖਾ ਦਿੰਦਾ। ਐਗਰੋ ਟੈਕਨਾਲੋਜੀ ਇਹਦੇ ਕੋਲੇ ਹੈ। ਆਹ ਬੋਰਡ ਹੈ ਜਿੱਥੇ ਮੰਡੀ ਲੱਗਦੀ ਹੈ। ਇੱਧਰ ਸਾਹਮਣੇ ਉਹ ਮੰਡੀ ਆ, ਆਹ ਬੋਰਡ ਹੈ।
ਆਹ ਫੈਕਟਰੀ ਆ, ਆਹ ਫੈਕਟਰੀ ਦੇ ਕੋਲੇ ਮੰਡੀ ਲੱਗਦੀ ਆ। ਕਮੈਂਟ ਕਰਕੇ ਦੱਸੋ ਕੇਰਾਂ ਆਵਾਜ਼, ਵੀਡੀਓ, ਤੁਹਾਨੂੰ ਲੋਗੋ ਜਿਹੜਾ ਦਿਖਾਇਆ ਮੈਂ ਫੈਕਟਰੀ ਦਾ, ਇਹਦੀ ਨਿਸ਼ਾਨੀ ਆ। ਫਿਰ ਚੱਲਦੇ ਆ ਮੰਡੀ 'ਚ, ਆਪਾਂ ਕਰਦੇ ਆ ਗੱਲਬਾਤ। ਪਹਿਲਾਂ ਦੇਖ ਲਓ ਸਮਾਰ ਕੇ। ਮੈਂ ਮੰਡੀ 'ਚ ਵੜਦਾ, ਮੈਨੂੰ ਵੀ ਜਾਣ ਦਾ ਥੋੜ੍ਹਾ ਜਿਹਾ ਉਹ ਆ, ਤੇਜ਼ੀ ਆ ਵੀ ਇੱਥੇ ਕੋਈ ਗਾਣਾ ਗੂਣਾ ਨਾ ਚੱਲ ਪਏ ਰੋਡ ਦੇ ਉੱਤੇ, ਫਿਰ ਔਖਾ ਹੋ ਜਾਂਦਾ। ਇਹ ਸਾਲਾ ਕਾਪੀਰਾਈਟ ਆਉਣ ਨੂੰ ਪੈਂਦਾ। ਇੱਧਰ ਰਾਮ ਰਹਿ ਗਿਆ। ਇੱਕ ਬੋਰਡ ਇਹਨਾਂ ਦਾ ਹੋ ਲੱਗਿਆ ਹੋਇਆ ਸੜਕ ਤੇ, ਇਹਨਾਂ ਦਾ ਮੰਡੀ ਦਾ ਜਿਹੜਾ ਲੋਗੋ ਲੱਗਿਆ ਹੋਇਆ, ਉਹ ਸੜਕ ਤੇ ਲੱਗਿਆ ਹੋਇਆ। ਉਹ ਸਾਹਮਣੇ ਪੈਲਸ ਆ, ਠੀਕ ਹੈ ਜੀ, ਆ ਗਈ ਸਮਝ? ਉਹ ਪੈਲਸ ਆ, ਆਹ ਫੈਕਟਰੀ ਆ ਗਈ। ਫੈਕਟਰੀ ਦੀ ਕੰਧ ਦੇ ਨਾਲ ਮੰਡੀ ਆ, ਠੀਕ ਹੈ। ਕੋਈ ਬਾਹਲੀ ਦੂਰ ਨਹੀਂ ਹੈਗੀ ਹੁਣ, ਪਹਿਲਾਂ ਚੱਲ ਦੂਰ ਸੀ। ਲਓ ਵੀ, ਇੱਧਰੋਂ ਉੱਥੋਂ ਲੈ ਕੇ ਉਹ ਸਾਹਮਣੇ ਪੈਲਸ ਦਾ ਉਹ ਆ ਗਿਆ ਬੋਰਡ, ਲੋਗੋ ਪੈਲਸ ਦਾ। ਇਹਦੇ ਨਾਲ ਹੀ ਥੋੜ੍ਹੀ ਰਾਮਪੁਰੇ, ਥੋੜ੍ਹਾ ਜਿਹਾ ਹੋਰ ਰਾਮਪੁਰੇ ਨੂੰ ਆ ਕੇ ਪੰਜ ਸੱਤ ਕਰਮ ਉੱਥੇ ਆ। ਮਾੜਾ ਮੈਨੂੰ ਗਿੰਬਲ ਸੈੱਟ ਕਰ ਲੈਂਦਾ, ਹਲੇ ਗਿੰਬਲ ਨਹੀਂ ਸੈੱਟ ਹੋਈ, ਤਾਂ ਹੀ ਲਾਈਵ ਹਲਦਾ। ਮੰਡੀ ਤੇ ਮਾਲ ਬਹੁਤ ਆਉਂਦਾ। ਹਲੇ ਆਈ ਜਾਂਦਾ, ਜਾਣੀ ਅਸੀਂ ਥੋੜ੍ਹਾ ਜਿਹਾ ਸਦੇਹਾ। ਪਿਛਲੀ ਮੰਡੀ ਵੀ ਤੁਸੀਂ ਲਾਈਵ ਦੇਖਿਆ ਹੀ ਹੈ। ਸੌਦੇ ਸੂਦੇ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਕਰ ਦਾਂਗੇ ਅੱਜ। ਇੱਧਰਲਾ ਵਿਊ ਦੇਖ ਲਓ ਪਹਿਲਾਂ, ਚੈੱਕ ਕਰ ਲਓ ਮੰਡੀ ਦਾ। ਮੰਡੀ ਤਕਰੀਬਨ ਵਧੀਆ ਭਰਦੀ ਆ, ਮਾਲ ਪੂਰਾ ਵਧੀਆ ਆਉਂਦਾ। ਇੱਧਰ ਸਾਡਾ ਉਹ ਬੱਗਾ ਬੌਸ ਬੈਠਾ। ਬੌਸ। ਮੰਡੀਆਂ ਨਾਲ ਵੀ ਕਰਾਉਣਾ ਤੁਹਾਡੀ ਗੱਲਬਾਤ।
ਬੱਗਾ ਬੌਸ ਆ, ਬੋਲੀਂ ਮਾੜੀ ਜਿਹੀ।
ਹੋਰ?
ਕਿਵੇਂ ਲੱਗੀ ਮੰਡੀ ਤੈਨੂੰ?
ਵਧੀਆ।
ਵਧੀਆ ਲੱਗੀ? ਲਾਈਵ ਲਾਤਾ ਤੈਂ?
ਹਾਂ।
ਲੈ ਵੀ ਆਪਣੇ ਚੈਨਲ ਨੇ ਦੋ, ਤਿੰਨ ਨੇ ਜਾਣੀ।
ਦੋ ਤਾਂ ਮੇਨ ਹੀ ਨੇ।
ਨਾ ਨਾ, ਤਿੰਨੇ, ਤਿੰਨ ਚੈਨਲ ਨੇ ਆਪਣੇ, ਤਿੰਨੇ ਸਬਸਕ੍ਰਾਈਬ ਕਰ ਲਓ, ਤਿੰਨ ਚੈਨਲ। ਆਪਣੇ ਚੈਨਲ ਦਾ ਤੁਹਾਨੂੰ ਪਤਾ ਹੀ ਹੈ, Dhaliwal Saab PB 19 ਆਪਣਾ ਚੈਨਲ ਹੈ। ਦੂਜਾ ਚੈਨਲ ਆਪਣਾ ਬੱਗਾ PB 19। ਇਹ ਚੈਨਲ ਆਪਣੇ ਦੋਨੇ ਆਪਦੇ ਨੇ। ਤੀਜਾ ਚੈਨਲ ਤੁਹਾਨੂੰ ਪਤਾ ਹੀ ਹੈ।
ਲਿੰਕ 'ਚ ਦੇ ਦਾਂਗੇ।
ਹਾਂ, ਉਹ ਤੁਹਾਨੂੰ ਲਿੰਕ 'ਚ ਦੇ ਦਾਂਗੇ ਵੀ ਕਿਹੜਾ ਚੈਨਲ ਹੈ। ਤਾਂ ਕਰਕੇ ਇਹਨਾਂ ਨੂੰ ਸਬਸਕ੍ਰਾਈਬ ਕਰ ਲਿਓ। ਤੀਜਾ ਚੈਨਲ ਜਿਹੜਾ ਹੈਗਾ ਉਹ ਆਪਣਾ ਮੇਨ ਹੈ, ਜਾਣੀ ਸਾਡੀ ਫਰਮ ਹੀ ਉਹ ਆ ਤੀਜੇ ਚੈਨਲ ਦੀ।
ਥੋੜ੍ਹਾ ਜਿਹਾ ਹੁਣ ਮੂਡ ਬਣ ਗਿਆ ਵੀ ਜਾਣਾ।
ਤਾਂ ਕਰਕੇ ਉਹ ਤੇ ਅਸੀਂ ਥੋੜ੍ਹਾ ਜਿਹਾ ਤਾਂ ਉਹ ਤੇ ਅਸੀਂ ਬਾਅਦ ਚ ਪਾਉਣੇ ਆ ਵੀ ਮੰਨ ਕੇ ਚੱਲੋ ਵੀ ਕੋਈ ਉਹ ਹੁੰਦਾ ਹੈ।
ਇੱਕ ਦਿਨ ਆ ਗਿਆ।
ਜਦੋਂ ਕੋਈ ਐਡ ਕਰਨੀ ਉੱਥੇ ਉਦੋਂ ਪਾਉਣੇ ਆ।
ਉਧਰੋਂ ਪੈ ਗਿਆ।
ਉਹ ਤੇ ਉਹ ਐਡਾਂ ਵਾਸਤੇ ਰੱਖਿਆ ਹੋਇਆ ਚੈਨਲ ਆਪਣਾ ਉਹ। ਤਾਂ ਕਰਕੇ ਵੀ ਕਿਵੇਂ ਲੱਗਿਆ ਮੰਡੀ ਦਾ ਮਾਹੌਲ ਤੁਹਾਨੂੰ? ਜੇ ਮੰਡੀ ਵਾਲਾ ਮਾਲਕ ਮਿਲ ਕੇ ਤੁਹਾਨੂੰ ਉਹਦੇ ਨਾਲ ਵੀ ਗੱਲਬਾਤ ਕਰਾ ਦਾਂਗੇ ਵੀ ਮੰਡੀ ਉੱਥੋਂ ਇੱਥੇ ਕਿਉਂ ਆ ਗਈ।
ਆ ਜਾ ਉਰੇ ਹੁਣ ਯਾਰ। ਓਏ।
ਆਹ ਮਾਲ ਕਿਹਦਾ ਬਾਈ?
ਆਪਣਾ ਹੀ ਆ ਵੀਰੇ।
ਆ ਜਾ ਯਾਰ, ਉਰੇ ਆ।
ਆਪਣਾ ਹੀ ਹੈ?
ਆਪਣਾ ਬਾਈ, ਆਪਣਾ।
ਮੰਡੀ ਵਾਲੇ ਬਾਈ ਨਾਲ ਵੀ ਗੱਲ ਕਰਾਉਂਦੇ ਆ ਜਿਹੜਾ ਇਸ ਮੰਡੀ 'ਚ ਮਾਲ ਲੈ ਕੇ। ਕੀ ਹਾਲ ਆ ਵੀਰੇ?
ਠੀਕ ਠਾਕ ਵੀਰੇ।
ਗੱਭਣ ਹੈ?
ਗੱਭਣ ਆ ਵੀਰੇ, ਆਹ ਬੱਕਰਾ ਵਿੱਚ ਸੀ ਇਹਨਾਂ ਦੇ।
ਜ਼ਿਆਦਾ ਗਰੰਟੀ ਲਈ।
ਮੈਂ ਬਿਲਕੁਲ ਨਹੀਂ ਕਿਸੇ ਦੀ ਗਰੰਟੀ ਲੈਣੀ। ਮੇਰੇ ਕੋਲ ਤਾਂ ਐਂ ਆਈਆਂ ਨੇ। ਅੱਛਾ, ਲੋਹੀ।
ਇੱਕ ਉਹ ਪਰੇ ਬੈਠੀ ਚੱਲ।
ਦੋ।
ਦੋ।
ਹਾਂ।
ਇਹ ਪੂਰੇ ਦੰਦ ਹੀ?
ਦੰਦ ਪੱਟ ਲਾ, ਸਾਰੀਆਂ ਨਵੀਆਂ ਨੇ, ਕੋਈ ਪੱਕਣ ਨਹੀਂ ਹੈਗੀ।
ਤੇ ਇੱਕ ਉਹ ਪਰੇ।
ਡੱਬੇ ਮੂੰਹ ਵਾਲੀ ਉਹ ਡੱਬੀ।
ਹਾਂ, ਤਿੰਨਾਂ ਦਾ ਦੱਸ।
ਤਿੰਨ ਨਹੀਂ, ਫਿਰ ਇੱਕ ਹੋਰ ਪਾ, ਚਾਰ ਕਰ। ਤਿੰਨ ਦਾ ਸੌਦਾ ਤਾਂ ਮਾੜਾ ਹੁੰਦਾ ਹੈ ਨਾ ਵੀਰੇ?
ਹਾਂ, ਹਾਂ।
ਕਿਉਂ ਜੀ?
ਹਾਂ, ਚਾਹੋ ਤਾਂ ਕਰਨਾ।
ਚਾਰ ਕਰ ਵੀਰੇ।
ਹੈਂ?
ਉਹ ਗੱਭਣ ਆ ਕਾਲੀ ਬੱਕਰੀ?
ਕਾਲੀ ਯਾਰ, ਮੈਂ ਤਾਂ ਲਿਆਂਦੀਆਂ ਨੇ, ਮੈਂ ਤਾਂ ਤੈਨੂੰ 1 ਘੰਟੇ ਦੀ ਗਰੰਟੀ ਨਹੀਂ ਦਿੰਦਾ, ਗੱਲ ਖਤਮ ਕਰ ਯਾਰ। ਬੱਕਰਾ ਵਿੱਚ ਸੀ ਵੀਰੇ, ਦੇਖ।
ਲੱਖ ਰੁਪਏ ਦੀ ਗੱਲ ਆ ਬਾਈ ਦੀ।
ਹਾਂ, ਦੇਖ, ਆਹ ਛੇਲਾ ਵਿੱਚ ਆ ਬਾਈ, ਢੇਰੀ ਦੀ ਢੇਰੀ ਹੋ ਗਈ।
ਥਣ ਵੱਡਾ।
ਲੈ ਪੂਰਾ ਸੈੱਟ ਬਣ ਗਿਆ ਜਿਵੇਂ ਕਹਿੰਦੇ ਹੁੰਦੇ ਨੇ।
ਤਿੰਨ ਤਾਂ ਹੈ।
ਥਣ ਸਹੀ ਹੈ।
ਥਣ ਓਕੇ ਨੇ, ਤੂੰ ਧਾਰਾਂ ਮਾਰ ਯਾਰ, ਤਸੱਲੀ ਕਰ।
ਦੱਸ, ਚਾਰਾਂ ਦਾ ਦੱਸ। ਜਾਇਜ਼ ਜਿਹਾ ਦੱਸੀਂ ਜਿਹੜਾ ਬਣ ਜੇ ਆਪਣੀ ਗੱਲ।
ਚਾਰੇ ਜਮਾ ਹੀ ਜਾਇਜ਼ ਆ।
ਜਾਇਜ਼।
18,000 ਨੂੰ ਪਾ ਲਾ ਯਾਰ। ਬੱਕਰੀਆਂ ਵੀ ਸਾਰੀਆਂ ਹੀ ਚੰਗੀਆਂ ਨੇ।
ਕਰੀਂ ਮਾੜੀਆਂ ਜਿਹੀਆਂ ਇਕੱਠੀਆਂ ਕਰੀਂ, ਕਿਹੜੀਆਂ ਕਿਹੜੀਆਂ ਨੇ ਚਾਰੇ, ਲੈ ਆਪਾਂ ਊਂ ਦੱਸ ਦਿੰਦੇ ਫਿਰ ਗੱਲ ਕੀ ਆ।
ਇੱਕ ਤਾਂ ਆ ਗਈ।
ਸਾਡੇ ਇੱਥੇ ਮਾੜਾ ਲਾਈਵ ਦੇ ਸਾਹਮਣੇ ਕਰ ਇਹਨੂੰ।
ਦੰਦ ਪੱਟੀ ਕਿਵੇਂ ਧਾਰਾਂ ਧੂਰਾਂ?
ਆਵੇ ਦੰਦ, ਦੰਦ, ਦੰਦ ਵੇ, ਦੰਦ ਵੇ।
ਧਾਰਾਂ ਯਾਰ ਓਕੇ ਨੇ, ਥਣਾਂ ਥੁਣਾਂ ਦਾ ਫੜ।
ਇੱਕ ਮਿੰਟ ਖੜੋ, ਛੋਟੇ ਵਪਾਰੀ ਨਾਲ ਗੱਲ ਕਰ ਲਈਏ। ਹਾਂਜੀ, ਦੰਦ ਦਿਖਾਓ ਮਾੜਾ ਜਿਹਾ ਕੇ।
ਉਹ ਮੁੰਡੇ ਨੂੰ ਦਿਖਾਉਣ ਦੇ।
ਹਾਂ, ਆ ਜਾ ਬਾਜੀ, ਦੰਦ ਦਿਖਾ ਕੇ ਆਪਦੇ ਨਾਲ ਦਿਖਾਉਣ ਲੱਗ ਜੀ।
ਦੇਖੀ ਦੰਦ ਪੱਟੀ।
ਦੇਖਣ ਲੈ ਵੀ ਬੱਚਾ ਕਹਿੰਦਾ ਦੰਦ ਦੇਖੋ, ਕਹਿੰਦਾ ਚਾਹੇ ਦੱਸੀ ਮਾੜਾ ਜਿਹਾ।
ਅੱਠ ਦੰਦ। ਉਹ ਲੈ।
ਅੱਠ ਹੈ?
ਲਾਲ ਜੀ ਪਰ।
ਠੀਕ ਆ। ਸਕੂਲ ਜਾਣਾ ਉਹਨਾਂ ਤੂੰ? ਹੈਂ?
ਲਿੱਸੀਆਂ ਕਿਹੜੀ ਲਿੱਸੀ ਆ? ਉਹ ਇੱਕ ਲਿੱਸੀ ਆ ਪੂਰਾ। ਐ ਤਾਂ ਹੁੰਦਾ ਹੀ ਆ ਹੁਣ। ਇੱਕ ਆਇਆ ਵੀਰੇ, ਲੈ। ਇਹਦੇ ਪੱਟ ਲਾ ਦੰਦ, ਦੰਦਾਂ ਦੀਆਂ ਨਵੀਆਂ ਨੇ ਸਾਰੀਆਂ ਬਾਈ।
ਉਧਰ ਬਾਹਰ ਕੱਢ ਚਾਰੇ।
ਲੈ ਆ ਜਾ।
ਆ ਜਾਓ, ਬਾਹਰੇ ਕੱਢ ਲਓ।
ਲਓ ਜੀ।
ਉਧਰ ਬਾਹਰ, ਬਾਹਰ ਲੈ।
ਲਿਆ, ਲਿਆ, ਬਾਹਰ ਵੀ ਜਾਣਨੇ, ਜਾ ਜਾ, ਚੱਲ ਦੇ ਨਾਲ।
ਲੈ ਵੀ ਦੇਖਦੇ ਸੌਦਾ ਕੀ ਬਣਦਾ, ਜੁੜੇ ਰਹੋ। ਬਾਈ ਨੇ ਰੇਟ ਜਮਾ ਜਾਇਜ਼ ਕੀਤਾ, ਮੇਰੇ ਜੱਚ ਗਿਆ ਰੇਟ। ਬਾਕੀ ਲੈਣ ਵਾਲੇ ਨੂੰ ਜਚੇ ਨਾ ਜਚੇ, ਉਹ ਆਪਾਂ ਕਹਿ ਨਹੀਂ ਸਕਦੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਡਿੱਕਾ ਹੀ ਨਾ ਮੰਨ। ਤੇਰੀ ਉਹ ਨਹੀਂ ਆਉਂਦਾ, ਆਵਾਜ਼ ਨਹੀਂ ਆਉਂਦੀ ਤਾਂ ਲਾਈਵ ਚੱਲਦਾ। ਇਹਦੀ ਨਾ ਤੂੰ ਟੈਨਸ਼ਨ ਲੈ।
ਹਾਂਜੀ, ਮੰਡੀ ਕਿਵੇਂ ਲੱਗੀ? ਵਧੀਆ ਲੱਗੀ? ਹਰ ਸੋਮਵਾਰ ਨੂੰ ਲੱਗਦੀ ਹੈ, ਠੀਕ ਹੈ। ਤੁਹਾਨੂੰ ਵਿਊ ਲੈ ਕੇ ਦਿੱਤਾ, ਐਡਰੈਸ ਦੱਸਤਾ ਵੀ ਆਹ ਐਡਰੈਸ 'ਚ ਲੱਗਦੀ ਹੈ ਮੰਡੀ। ਨਵੀਂ ਥਾਂ ਬਦਲ ਗਈ, ਇਹ ਥਾਂ ਬਿਲਕੁਲ ਜਮਾਂ ਕੋਲੇ ਹੀ ਆ, ਬਾਹਲੀ ਦੂਰ ਨਹੀਂ ਹੈਗੀ। ਪੰਜ ਸੱਤ ਕਰਮ ਅੱਗੇ ਨੂੰ ਆ ਗਏ ਰਾਮਪੁਰੇ ਕਣੀ ਨੂੰ, ਜਿਹੜੇ ਤਾਂ ਬਠਿੰਡੇ ਤੋਂ ਆਉਣਗੇ। ਜਿਹੜੇ ਆਉਣਗੇ ਬਠਿੰਡੇ ਕਣੀਓਂ, ਉਹ ਥੋੜ੍ਹਾ ਜਿਹਾ ਪੈਲਸ ਤੋਂ ਪੰਜ ਸੱਤ ਕਰਮ ਗਾਹਾਂ ਨੂੰ ਹੋ ਜਾਣ। ਜਿਹੜੇ ਰਾਮਪੁਰੇ ਤੋਂ ਆਉਣਗੇ, ਉਹ ਪੰਜ ਸੱਤ ਕਰਮ ਪਿੱਛੇ ਰਹਿਣ। ਜਾਣੀ ਇੱਥੇ ਜੇ ਮੰਡੀ ਆ। ਸੌਂਤ ਐਗਰੀ ਵਰਕਸ ਨੂੰ ਦਿਖਾਤੀ, ਵਰਕਸ ਸਾਹਿਬ ਦੇ ਜਮਾਂ ਨਾਲ ਹੈ। ਠੀਕ ਹੈ ਜੀ, ਬਾਕੀ ਸੌਦੇ ਜਿਹੜੇ ਹੋਣਗੇ, ਵੀਡੀਓ ਤੁਹਾਨੂੰ ਪੂਰੀ ਪ੍ਰੋਪਰ ਕਵਰ ਕਰਕੇ ਦੇਵਾਂਗੇ ਵੀਡੀਓ। ਬਾਕੀ ਮਾਲ ਹਲੇ ਪਹੁੰਚੀ ਜਾਂਦਾ, ਹੌਲੀ ਹੌਲੀ ਆ ਜੂ। ਇੱਕ ਵਾਰੀ ਜਾਂਦੇ ਹੋਏ ਲਾਈਵ ਲਾ ਦਾਂਗੇ। ਹੁਣ ਕੇਰਾਂ ਤੁਹਾਨੂੰ ਵੀਡੀਓ ਦਿਖਾਤਾ, ਆਹ ਵੀਡੀਓ ਬਣਾ ਲਈ ਕੇਰਾਂ, ਵੀਡੀਓ ਬਣਾ ਕੇ ਫਿਰ ਦੇਖਦੇ ਹਾਂ। ਕਿਉਂ ਤਾਇਆ, ਕਿਵੇਂ ਆ?
ਠੀਕ ਹੈ, ਵੇਚਣੀ ਹੈ ਤਾਏ ਨੇ ਵੀ, ਤਾਏ ਦੇ ਵੇਚ ਦੇ।
ਵੇਚ ਦਈਏ?
ਵੇਚ ਦੇ, ਚੱਕ ਲੈ।
ਕੀ ਮੰਗਦਾ ਬੋਲ ਕੇਰਾਂ, ਕਰ ਦੱਸ ਕੇਰਾਂ, ਹੁਣੀ ਕਰ ਦੇਣਾ ਕੱਟਾ ਕੱਟੀ।
ਮੈਂ ਤਾਂ 25 ਮੰਗਦਾ ਹੂੰ, ਤੂੰ ਕੱਟਾ ਕੱਟੀ ਕੱਢ ਦੇ।
ਕਿੰਨੇ ਮੰਗਦਾ?
25।
25?
ਹਾਂ।
ਠੀਕ ਆ, ਕੀ ਰਿਕਾਰਡ ਕੀ ਇਹਦਾ?
ਆ ਵੇਖ ਲੈ ਰਿਕਾਰਡ ਦਾ, ਮਹੀਨੇ ਦੀ ਤਾਂ ਗੱਭ ਦੱਸਦੇ ਵਾਲੇ।
ਅੱਛਾ, ਠੀਕ ਆ। ਤੇ ਸੂਆ ਕਿੰਨਵਾਂ ਇਹਦਾ?
ਸੂਈ ਨਾ, ਸੂ ਹਲੇ ਜੇ ਮਹੀਨੇ ਦੀ ਗੱਭ ਹੋਈ ਤਾਂ ਮੈਂ ਤੇਰੇ ਕੋਲ ਐਵੇਂ ਝੂਠ ਨਹੀਂ, ਨਹੀਂ।
ਨਾ, ਪਹਿਲਾਂ ਸੂਈ ਹੋਈ ਆ? ਹਾਂ।
ਪੱਠ ਹੀ ਹੈ ਤਾਂ।
ਅੱਛਾ। ਕਿਹੜਾ ਪਿੰਡ ਦਾ ਤੇਰਾ?
ਮਹਾਰਾਜ।
ਮਹਾਰਾਜ। ਤੇ ਕੋਠਿਆਂ 'ਚ ਕਿ ਪਿੰਡ ਆ ਖਾਸ?
ਕੋਠਿਆਂ 'ਚ ਹੀ ਹੈ।
ਠੀਕ ਹੈ, ਕਿਹੜੇ ਕੋਠੇ ਨੇ?
ਟੱਲ ਵਾਲੀ।
ਹੈਂ?
ਟੱਲ ਵਾਲੀ।
ਠੀਕ ਆ। ਕੋਈ ਨਹੀਂ, ਕਰਦੇ ਪੇਚਾ ਤੇਰੇ ਨਾਲ ਵੀ ਪਾਉਣਾ ਜੇ ਬਣਦਾ ਹੋਇਆ ਕੋਲ ਸੌਦਾ।
ਕੋਈ ਨਾ ਪਾਉਣਾ।
ਹਾਂ। ਲਓ ਵੀ ਲਾਈਵ ਦੱਸੀ ਚਲੋ ਕਿਵੇਂ ਚੱਲਦਾ, ਵਧੀਆ ਚੱਲਦਾ। ਵੀਡੀਓ ਬਣਾ ਲਈ ਹੁਣ ਕੇਰਾਂ, ਲਾਈਵ ਕਰਦੇ ਹਾਂ ਬੰਦ। ਜਿਹੜੇ ਜਿਹੜੇ ਜੁੜਦੇ ਰਹੇ ਨੇ, ਬਹੁਤ ਬਹੁਤ ਧੰਨਵਾਦ, thank you ਆਪਣੇ ਚੈਨਲ ਤੇ ਆਉਣ ਲਈ। ਚੈਨਲ ਆਪਣਾ Dhaliwal Saab PB 19 subscribe ਕਰ ਲਿਓ, ਠੀਕ ਹੈ ਜੀ। ਓਕੇ, thank you ਸਾਰਿਆਂ ਦਾ, ਮੋਸਟ welcome ਆਪਣੇ ਚੈਨਲ ਤੇ ਆਉਣ ਲਈ।
ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਮੰਡੀ ਕਿਵੇਂ ਲੱਗੀ, ਕਨਫਰਮ ਕਰਕੇ ਦੱਸੀ ਜਾਇਓ ਕਰੋ। ਇਹ ਸੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ, ਦੁਬਾਰੇ ਦੱਸ ਦੇਵਾਂ। ਜਿਹੜੀ ਉੱਥੇ ਲੱਗਦੀ ਸੀ, ਪਿੱਛੇ ਮੰਡੀ ਲੱਗਦੀ ਸੀ ਟੂਲ ਟੈਕਸ ਦੇ ਕੋਲੇ, ਉੱਥੋਂ ਉਰੇ ਆ ਗਈ ਮੰਡੀ ਇਹ। ਟੂਲ ਟੈਕਸ ਦੇ ਕੋਲੇ ਜਿਹੜੀ ਮੰਡੀ ਲੱਗਦੀ, ਉਹ ਉੱਥੋਂ ਉਰੇ ਆ ਗਈ, ਲਹਿਰਾਂ ਧੂਰਕੋਟ ਆ ਗਈ ਉਰਾਂ। ਠੀਕ ਹੈ ਜੀ, ਓਕੇ, welcome, ਧੰਨਵਾਦ ਸਾਰਿਆਂ ਦਾ।